ਤੁਖਾਰੀ ਮਹੱਲਾ ਪਹਿਲਾ। ਏ ਮਨ ਮੇਰਿਆ ਤੂੰ ਸਮਝ ਅਚੇਤ ਇਆਣਿਆ ਰਾਮ। ਏ ਮਨ ਮੇਰਿਆ ਛੱਡ ਅਵਗਣ ਗੁਣੀ ਸਮਾਣਿਆ ਰਾਮ। ਬਹੁ ਸਾਧ ਲੁਭਾਣੇ ਕਿਰਤ ਕਮਾਣੇ ਵਿਛੜਿਆ ਨਹੀਂ ਮੇਲਾ। ਕਿਉ ਦੁੱਤਰ ਤਰੀਐ ਜਮ ਡਰ ਮਰੀਐ ਜਮ ਕਾ ਪੰਥ ਦੁਹੇਲਾ। ਮਨ ਰਾਮ ਨਹੀਂ ਰਾਤਾ ਸਾਜ ਪ੍ਰਭਾਤਾ। ਅਵਕਤ ਰੁੱਧਾ ਕਿਆ ਕਰੇ। ਬੰਧਨ ਬਾਧਿ ਇਨ ਬਿਧ ਛੂਟੈ ਗੁਰਮੁਖ ਸੇਵੈ ਨਰ ਹਰੇ। ਏ ਮਨ ਮੇਰਿਆ ਤੂੰ ਛੋਡ ਆਲ ਜੰਜਾਲਾ ਰਾਮ। ਏ ਮਨ ਮੇਰਿਆ ਹਰਿ ਸੇਵੋ ਪੁਰਖ ਨਿਰਾਲਾ ਰਾਮ। ਹਰਿ ਸਿਮਰ ਏਕ ਓੰਕਾਰ ਸਾਚਾ ਸਭ ਜਗਤ ਜਿਨੋ ਉਪਾਇਆ। ਪਉਣ ਪਾਣੀ ਅਗਨ ਬਾਧੇ ਗੁਰ ਖੇਲ ਜਗਤ ਦਿਖਾਇਆ। ਆਚਾਰ ਤੂੰ ਵਿਚਾਰ ਆਪੇ ਹਰ ਨਾਮ ਸੰਜਮ ਜਪ ਤਪੋ। ਸਖਾ ਸੈਣ ਪਿਆਰ ਪ੍ਰੀਤਮ ਨਾਮ ਹਰ ਕਾ ਜਪ ਜਪੋ। ਏ ਮਨ ਮੇਰਿਆ ਤੂੰ ਥਿਰ ਰਹੋ ਚੋਟ ਨ ਖਾਵਈ ਰਾਮ। ਏ ਮਨ ਮੇਰਿਆ ਗੁਣ ਗਾਵੇ ਸਹਿਜ ਸਮਾਵਹਿ ਰਾਮ। ਗੁਣ ਗਾਏ ਰਾਮ ਰਸਾਏ ਰਸੀਏ ਗੁਣ ਗਿਆਨ ਅੰਜਨ ਸਾਰਹਿ। ਤ੍ਰੈ ਲੋਕ ਦੀਪਕ ਸ਼ਬਦ ਚਾਨਣ ਪੰਚ ਦੂਤ ਸੰਘਾਰਹਿ। ਭੈ ਕਾਟ ਨਿਰਭਉ ਤਰਹਿ। ਦੁੱਤਰ ਗੁਰ ਮਿਲਿਆ ਕਾਰਜ ਸਾਰੈ। ਰੂਪ ਰੰਗ ਪਿਆਰ ਹਰ ਸਿਉ ਹਰ ਆਪ ਕਿਰਪਾ ਧਾਰੈ। ਏ ਮਨ ਮੇਰਿਆ ਤੂੰ ਕਿਆ ਲੈ ਆਇਆ ਕਿਆ ਲੈ ਜਾਇਸੀ ਰਾਮ। ਏ ਮਨ ਮੇਰਿਆ ਤਾਂ ਛੁਟਸੀ ਜਾਂ ਭਰਮ ਚੁਕਾਇਸੀ ਰਾਮ। ਧਨ ਸੰਚ ਹਰ ਹਰ ਨਾਮ ਵਖਰ ਗੁਰ ਸ਼ਬਦ ਭਾਉ ਪਛਾਣਹਿ। ਮੈਲ ਪਰਹਰ ਸ਼ਬਦ ਨਿਰਮਲ ਮੈਲ ਕਰ ਸਚ ਜਾਣੈ। ਪਤ ਨਾਮ ਪਾਵੇ ਕਰ ਸਦਾਵੇ ਝੋਲ ਅੰਮ੍ਰਿਤ ਪੀਰਸੋ। ਹਰ ਨਾਮ ਧਿਆਈਐ ਸ਼ਬਦ ਰਸ ਪਾਈਐ ਵਡ ਭਾਗ ਜਪੀਐ ਹਰ ਜਸੋ। ਏ ਮਨ ਮੇਰਿਆ ਬਿਨ ਪੌੜੀਆ ਮੰਦਰ ਕਿਉ ਚੜੈ ਰਾਮ। ਏ ਮਨ ਮੇਰਿਆ ਬਿਨ ਬੇੜੀ ਪਾਰ ਨ ਬੜੈ ਰਾਮ। ਪਾਰ ਸਾਜਨ ਪਾਰ ਪ੍ਰੀਤਮ ਗੁਰ ਸ਼ਬਦ ਸੁਰਤ ਲੰਘਾਵੇ। ਮਿਲ ਸੰਗਤ ਮਿਲ ਸਾਧ ਸੰਗਤ ਕਰਹਿ ਰਲੀਆ ਫਿਰ ਨਾ ਪਛੋਤਾਵਹਿ। ਕਰ ਦਇਆ ਦਾਨ ਦਿਆਲ ਸਾਚਾ ਨਾਮ ਸੰਗਤ ਪਾਵਉ। ਨਾਨਕ ਪਿਆ ਪੈ ਸੁਣੋ ਪ੍ਰੀਤਮ ਗੁਰ ਸ਼ਬਦ ਮਨ ਸਮਝਾਵੋ।